ਭਾਬੀ ਜੀ, ਅੱਜ ਜੋਬ ਤੇ ਨਹੀਂ ਗਏ?
ਉਹ ਨਾ ਮੈਂ ਆਪ ਹੀ ਅੱਜ ਛੁੱਟੀ ਕੀਤੀ ਆ। ਮੈਂ ਕਿਹਾ ਦੀਦੀ ਠੀਕ ਨਹੀਂ ਹੈਗੇ ਤੇ ਮੈਂ ਸਾਰਾ ਕੁਝ ਕਰ ਲੈਂਦੀ ਆ ਤੇ ਜੋਬ ਤੇ ਕੀ ਕਰਨਾ ਜਾ ਕੇ ਕੋਈ ਨਹੀਂ।
ਆ ਨਿਊਟਰੀ ਕਿੱਦਾਂ ਬਣਾਈ ਆ?
ਆਹ ਨਿਊਟਰੀ ਉਹ ਬੜੀ ਸੌਖੀ ਆ, ਇਹਨੂੰ ਟਾਈਮ ਨਹੀਂ ਲੱਗਦਾ, ਨਾਲੇ ਇਹਦੇ ਨਾਲ ਛੇਤੀ ਬਣ ਜਾਂਦੀ ਆ। ਮੈਂ ਪਹਿਲਾਂ ਪਤਾ ਕੀ ਕੀਤਾ, ਨਿਊਟਰੀ ਨੂੰ ਨਾ ਧੋ ਕੇ ਫਿਰ ਉਹਨੂੰ ਭਿਉਂਤਾ ਗਰਮ ਪਾਣੀ ਦੇ ਵਿੱਚ, ਫਿਰ ਉਹਨਾਂ ਨੂੰ ਨਿਚੋੜ ਲਿਆ ਤੇ ਬਾਕੀ ਪਹਿਲਾਂ ਸਾਰੇ ਤੜਕਾ ਭੁੰਨਦੇ ਆ, ਫਿਰ ਨਿਊਟਰੀ ਪਾਉਂਦੇ ਆ। ਉਹ ਮੈਂ ਕੀ ਕੀਤਾ, ਨਿਊਟਰੀ ਨੂੰ ਭੁੰਨਿਆ, ਆਲੂ ਪਾਏ ਤੇ ਨਾਲ ਹੀ ਵਿੱਚ ਤੜਕਾ ਪਾਤਾ। ਆ ਵੇਖ, ਕੜੀ ਪੱਤਾ ਦਿਖਣ ਦਿਆ, ਟਮਾਟਰ ਦਿਖਣ ਦਿਆ ਵਾ, ਪਿਆਜ਼, ਲਸਣ, ਅਦਰਕ ਤੇ ਮਸਾਲੇ ਮੈਂ ਪਾ ਦੇਣੇ ਬਾਅਦ ਵਿੱਚੋਂ। ਇਹ ਬਿਲਕੁਲ ਸਿੰਪਲ ਆ। ਵੇਖ, ਅੱਧੀ ਤੋਂ ਜ਼ਿਆਦਾ ਤੇ ਬਣ ਵੀ ਗਈ ਆ। ਆ ਦੇਖ, ਆਲੂ ਵੀ ਬਣ ਗਏ ਆ ਤੇ ਨਿਊਟਰੀ ਵੀ ਬਣ ਗਈ ਆ। ਇਸ ਤਰ੍ਹਾਂ ਸੌਖੀ ਰਹਿੰਦੀ ਆ ਬਣਾਉਣੀ।
ਠੀਕ।
ਤੂੰ ਦੱਸ, ਤੂੰ ਖਾਣਾ ਤੇ ਨਹੀਂ ਕੁਛ?
ਨਹੀਂ, ਮੈਂ ਅਜੇ ਨਹੀਂ ਖਾਣਾ ਕੁਛ ਵੀ।
ਤੇ ਭਾਬੀ ਆਏ ਨਹੀਂ ਬਾਹਰ ਅਜੇ?
ਉਹ ਠੀਕ ਨਹੀਂ ਨਾ।
ਅੱਛਾ, ਮੈਂ ਕਿਹਾ ਚੱਲ ਆ ਜਾਂਦੇ, ਮੈਂ ਤੇ ਚਾਹ ਧਰੀ ਸੀ, ਚਾਹ ਪੀ ਲੈਂਦੇ।
ਠੀਕ ਨਹੀਂ ਉਹ। ਭਾਬੀ, ਵੱਡੀ ਭਾਬੀ ਅੱਜ ਦੇ ਹੋਏ ਆ ਕਿ ਕੱਲ ਦੇ ਬਿਮਾਰ ਹੋਏ ਆ?
ਉਹ ਨਹੀਂ, ਗਰਮੀ ਕਰਕੇ ਨਾ ਕੁਛ ਦਿਨ ਹੋ ਗਏ ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ ਸੀਗੀ। ਫਿਰ ਵੀ ਵਿਚਾਰੇ ਲੱਗੇ ਰਹਿੰਦੇ ਸੀ ਕਿਚਨ ਦੇ ਵਿੱਚ ਤੇ ਕੱਲ ਰਾਤ ਤੋਂ ਨਾ ਜ਼ਿਆਦਾ ਤਬੀਅਤ ਖਰਾਬ ਹੋ ਗਈ। ਪਰਸੋਂ ਵੀ ਉਹਨਾਂ ਦੀ ਖਰਾਬ ਲੱਗਣ ਦੀ, ਜਦੋਂ ਮੰਮੀ ਹੁਣੀ ਆਏ ਸੀਗੇ ਤੇ ਉਦੋਂ ਥੋੜਾ ਥੋੜਾ ਫੀਵਰ ਸੀ, ਪਰ ਰਾਤੀ ਥੋੜਾ ਜ਼ਿਆਦਾ ਹੋ ਗਿਆ ਤੇ ਫਿਰ ਭਾਜੀ ਨੂੰ ਮੈਂ ਫੋਨ ਕਰਤਾ ਸੀ, ਉਹਨਾਂ ਨੇ ਮੈਡੀਸਿਨਸ ਵਗੈਰਾ ਤੇ ਦੇ ਦਿੱਤੀਆਂ ਹੋਈਆਂ ਵਾ, ਪਰ ਟਾਈਮ ਤੇ ਲੱਗਦਾ ਹੀ ਆ। ਮੈਂ ਤਾਂ ਚਾਹ ਬਣਾਤੀ, ਮੈਂ ਕਿਹਾ ਚੱਲ ਰਸ ਖਾ ਕੇ ਦਵਾਈ ਖਾ ਲੈਣਗੇ। ਤੇ ਮੇਰੇ ਹਿਸਾਬ ਨਾਲ ਤੇ ਨਹਾਉਣ ਨੂਣ ਡਏ ਹੋਣੇ ਆ। ਤੇ ਪਹਿਲਾਂ ਮੇਰੀ ਇੱਕ ਗੱਲ ਸੁਣ, ਇੰਨੇ ਕੱਪੜੇ ਆ ਤੇ ਤੂੰ ਗਰਮੀ 'ਚ ਆ ਕਿਹੜਾ ਸੂਟ ਪਾ ਲਿਆ ਸਿਲਕ ਦਾ?
ਸ਼ਾਇਦ।
ਕਾਟਨ ਦਾ ਪਾ, ਜੀਨਾਂ ਪਈਆਂ, ਟੌਪ ਪਿਆ, ਉਹ ਪਾ ਲਾ। ਤੇਰੇ ਕੋਲ ਕਿਹੜਾ ਕੱਪੜੇ ਨਹੀਂ ਹੈਗੇ? ਗਰਮੀ ਇੰਨੀ ਆ, ਧੁੱਪ ਇੰਨੀ ਪੈਂਦੀ ਆ, ਉਤੋਂ ਤੂੰ ਆਹ ਵਾਲੇ ਕੱਪੜੇ ਪਾ ਲਏ ਆ। ਮੈਂ ਤੇ ਆਫਿਸ ਜਾਣਾ ਹੁੰਦਾ, ਪਰ ਫਿਰ ਵੀ ਮੈਂ ਕਾਟਨ ਦੇ ਹੀ ਪਾ ਕੇ ਜਾਂਦੀ ਆ, ਮੈਂ ਨਹੀਂ ਪਾਉਂਦੀ ਆਹ ਵਾਲੇ ਗਰਮੀ ਦੇ ਵਿੱਚ।
ਭਾਬੀ ਜੀ, ਅਸੀਂ ਨਾ ਸਾਰੇ ਫਰੈਂਡਸ ਨੇ ਸੋਚਿਆ ਕਿ ਨਾ ਸੂਟ ਪਾਣੇ ਇਹੋ ਜਿਹੇ ਫੈਸ਼ਨ ਵਾਲੇ।
ਹਾਂ ਬਸ ਫੈਸ਼ਨ ਕਰ ਲਓ ਤੁਸੀਂ, ਗਰਮੀ 'ਚ ਭਾਵੇਂ ਜਾਨ ਨਿਕਲ ਜੇ ਫੈਸ਼ਨ ਦੇ ਚੱਕਰ ਵਿੱਚ। ਸ਼ਕਲ ਤੋਂ ਤੇ ਤੈਨੂੰ ਲੱਗਣ ਨਹੀਂ ਦਿਆ, ਤੇਰੀ ਸ਼ਕਲ ਤੋਂ ਜਾਨ ਤੇਰੀ ਨਿਕਲਣ ਨਹੀਂ ਦਈ ਆ ਸੂਟ ਦੇ ਵਿੱਚ। ਤੇਰੇ ਕੋਲ ਕੱਪੜੇ ਹੈਗੇ, ਤੂੰ ਉਹ ਪਾ ਲਾ, ਜੀਨ ਟੌਪ ਪਾ ਲਾ, ਉਹ ਪਾ ਲਾ। ਤੈਨੂੰ ਤੇ ਬਸ ਨਾ ਇਹ ਸੂਟਾਂ ਦੇ ਵਿੱਚ ਹੀ ਪਤਾ ਨਹੀਂ ਕੀ ਤੈਨੂੰ ਇਹ ਇੰਨੇ ਤੈਨੂੰ ਮੈਂ ਡਰੈਸਾਂ ਆਰਡਰ ਕੀਤੀਆਂ, ਤੇਰੀਆਂ ਮਿੱਡੀਆਂ ਆਰਡਰ ਕੀਤੀਆਂ, ਤੂੰ ਫਿਰ ਵੀ ਸੂਟ ਹੀ ਆ ਪਾਣੇ ਹੁੰਦੇ ਆ। ਗਰਮੀ ਹੈਗੀ, ਥੋੜਾ ਆਪਣੇ ਹਿਸਾਬ ਨਾਲ ਚੱਲਿਆ ਕਰ, ਨਾਲੇ ਫਰੈਂਡਾਂ ਫਰੁੰਡਾਂ ਦੀ ਗੱਲ ਨਾ ਸੁਣਿਆ ਕਰ, ਮੇਰੇ ਤੋਂ ਪੁੱਛ ਕੇ ਪਾਇਆ ਕਰ ਕੱਪੜੇ।
ਠੀਕ ਆ।
ਗਰਮੀ 'ਚ ਮਰਦੀ ਰਹਿੰਦੀ ਆ। ਵੇਖ ਕੇ ਤੇ ਆ ਕਿੱਥੇ ਹੈਗੀ ਆ ਦੀਦੀ?
ਵੇਖਦੇ।
ਮੈਂ ਤੇ ਚਾਹ ਵੀ ਬਣਾਤੀ ਆ, ਸਬਜ਼ੀ ਵੀ ਬਣਾਤੀ ਆ। ਆਫਿਸ ਤੇ ਮੈਂ ਜਾਣਾ ਨਹੀਂ, ਤਾਂ ਕਰਕੇ ਮੈਂ ਆਪਣਾ ਟਿਫਨ ਨਹੀਂ ਬਣਾਇਆ। ਮੈਂ ਕਿਹਾ ਚੱਲ ਚਾਹ ਬਣ ਜੂਗੀ, ਦੀਦੀ ਆ ਜਾਣਗੇ ਤੇ ਉਹਨਾਂ ਨੂੰ ਮੈਂ ਦੇ ਦਿੰਨੀ ਆ। ਫਿਰ ਉਹਨਾਂ ਨੂੰ ਰੋਟੀ ਪਾਣੀ ਦਾ ਪੁੱਛਾਂ। ਪਰ ਹਜੇ ਤੱਕ ਆਏ ਨਹੀਂ। ਮੇਰੇ ਹਿਸਾਬ ਨਾਲ ਉੱਠ ਤੇ ਗਏ ਹੋਣੇ ਆ, ਰੈਡੀ ਰੂਡੀ ਨਾ ਹੁੰਦੇ ਹੋਣ, ਨਹਾਉਣ ਨਾ ਡਏ ਹੋਣ। ਉਹਨਾਂ ਦੀ ਆਦਤ ਹੈਗੀ ਆ, ਜੇ ਉਹ ਉੱਠ ਗਏ ਨਾ, ਉਹਨਾਂ ਨੇ ਬਰੱਸ਼ ਕੀਤੇ ਬਿਨਾਂ, ਨਹਾਤੇ ਧੋਤੇ ਬਿਨਾਂ ਤੇ ਤਿਆਰ ਹੋਏ ਬਿਨਾਂ ਕੁਛ ਵੀ ਨਹੀਂ ਖਾਣਾ ਪੀਣਾ। ਇਹ ਮੈਨੂੰ ਉਹਨਾਂ ਦੀ ਆਦਤ ਦਾ ਪਤਾ ਵਾ। ਭਾਜੀ ਬਾਹਰ ਆ ਗਏ। ਹੈਪੀ ਭਾਜੀ, ਇੱਕ ਮਿੰਟ ਖਲੋਵੋ, ਨਾਸ਼ਤਾ ਬਣ ਗਿਆ ਵਾ। ਹਾਂਜੀ, ਹਾਂਜੀ, ਰੁਕੋ, ਰੁਕੋ, ਮੈਂ ਲੈ ਕੇ ਆਨੀ ਨਾਸ਼ਤਾ, ਨਾਲੇ ਚਾਹ ਵੀ ਬਣ ਗਈ ਆ। ਹਾਂਜੀ, ਠੀਕ ਆ।
ਚੰਗੀ ਆ ਜੇ ਢੀਠ ਹੋ ਕੇ ਪਈ ਆ, ਕਮਰੇ ਦਾ ਬੂਹਾ ਹੀ ਨਹੀਂ ਖੋਲ੍ਹਣ ਡਈ ਹੈਗੀ। ਹੈਪੀ ਵੀ ਰੋਟੀ ਉਹਦੇ ਕੋਲ ਖਾ ਕੇ ਚਲੇ ਗਿਆ। ਕੀ ਕਰਨ ਡਈ ਏ? ਦੱਸ, ਇਹ ਢੀਠ ਹੀ ਬਣ ਗਈ ਆ। ਤੇ ਦੂਜੀ ਆ ਕਿਰਨ ਵੀ ਉਹਦੇ ਆਖੇ ਲੱਗਣ ਲੱਗ ਪਈ ਆ। ਕਿਹਾ ਸੀ ਮੈਂ ਅੱਜ ਕਿ ਦਫ਼ਤਰ ਚੱਲ ਜਾ, ਫੇਰ ਨਹੀਂ ਗਈ। ਹਾਂ ਨੀ? ਲੈ ਲਓ, ਅੱਜ ਤਾਂ ਸਰਕਾਰਾਂ ਵੀ ਘਰ ਆ। ਸਕੂਲ ਨਹੀਂ ਗਈ?
ਭਾਬੀ ਵੱਡੀ ਠੀਕ ਨਹੀਂ, ਮੈਂ ਤਦ ਨਹੀਂ ਗਈ।
ਤੇ ਠੀਕ ਭਾਬੀ ਨਹੀਂ ਤੇ ਗਈ ਤੂੰ ਨਹੀਂ, ਉਹ ਕਿਉਂ? ਤੈਨੂੰ ਕੀ ਬਿਮਾਰੀ ਆ?
ਮੈਂ ਤੇ ਭਾਬੀ ਨੇ ਰਲ ਕੇ ਕੰਮ ਕਰ ਲੈਣਾ, ਮੈਂ ਅੱਜ ਉਹ ਠੀਕ ਨਹੀਂ ਆ ਭਾਬੀ ਵੱਡੀ।
ਇਹਦਾ ਮਤਲਬ ਕਿਰਨ ਨੇ ਵੀ ਨਹੀਂ ਜਾਣਾ?
ਨਹੀਂ, ਉਹ ਵੀ ਛੁੱਟੀ ਤੇ ਅੱਜ।
ਤੁਸੀਂ ਚੰਗੀ ਦੋਵਾਂ ਨਨਾਣ ਭਰਜਾਈ ਨੇ ਸਲਾਹ ਕਰ ਲਈ ਆ, ਅਖੇ ਉਹਨੇ ਵੀ ਨਹੀਂ ਜਾਣਾ ਹੈਗਾ। ਇਸ ਤਰ੍ਹਾਂ ਕੁਝ ਨਹੀਂ, ਰਮਾਨ ਨਾਲ ਹਜੇ ਟਾਈਮ ਕੁਝ ਨਹੀਂ ਹੋਇਆ। ਉੱਥੋਂ ਮੇਰੇ ਪਰਚੋਂ ਫੜ 50 ਰੁਪਈਏ ਤੇ ਸਾਲਮ ਆਟੋ ਕਰ ਤੇ ਰਮਾਨ ਨਾਲ ਸਕੂਲ ਜਾ, ਛੁੱਟੀ ਕਰਕੇ ਬਹਿ ਗਈ ਆ। ਭਾਬੀ ਤੇ ਤੇਰੀ ਪਖੰਡ ਕਰਨ ਡਈ ਜਾਣ ਕੇ।
ਭਾਬੀ ਕੱਲ੍ਹ ਦੇ ਨਹੀਂ ਠੀਕ, ਸੱਚੀ।
ਨਹੀਂ ਤੇ ਉਹਨੂੰ ਕਿਹੜੀ ਦਵਾਈ ਨਹੀਂ ਲਿਆ ਕੇ ਦਿੱਤੀ? ਬੋਲ ਨਾ, ਉਹਨੂੰ ਕਿਹੜੀ ਨਹੀਂ ਦਵਾਈ ਲਿਆ ਕੇ ਦਿੱਤੀ? ਉਹ ਪਖੰਡ ਕਰਨ ਡਈ ਜਾਣ ਕੇ।
ਮੰਮਾ, ਏਦਾਂ ਕਿਉਂ ਕਰਦੇ ਜੇ?
ਕਿਸ ਤਰ੍ਹਾਂ? ਕਿਸ ਤਰ੍ਹਾਂ?
ਕੱਲ੍ਹ ਨੂੰ ਮੇਰਾ ਵੀ ਵਿਆਹ ਹੋਣਾ ਹੀ ਹੈ ਨਾ, ਕੱਲ੍ਹ ਨੂੰ ਮੇਰੀ
ਆਹੋ, ਤੇਰਾ ਵਿਆਹ? ਲੈ, ਤੇਰਾ ਵਿਆਹ ਤੇ ਵੇਖੀਂ ਮੈਂ ਗੱਜ ਵੱਜ ਕੇ ਕਰਦੀ, ਤੇਰੇ ਘਰ ਵਾਲੇ ਨੂੰ ਗੱਡੀ ਦੇਣੀ ਟੌਪ ਦੀ ਮੈਂ ਵੇਖੀਂ।
ਜੇ ਕੱਲ੍ਹ ਨੂੰ ਸੱਸ ਮੇਰੀ ਏਦਾਂ ਕਰੂਗੀ, ਜੇ ਦਰਾਣੀ ਕਰੂਗੀ ਤੇ ਫਿਰ?
ਕੀ ਮਤਲਬ?
ਏਦਾਂ ਹੀ ਜਿੱਦਾਂ ਭਾਬੀ ਨਾਲ ਤੁਸੀਂ ਕਰਦੇ ਹੋ।
ਨੀ ਸ਼ਦੈਣੇ, ਹਾਏ ਤੂੰ ਬੱਚੀ ਆ, ਆ ਜਠਾਣੀ ਕਹਿਣਾ ਸੀ, ਦਰਾਣੀ ਕਹਿ ਦਿੱਤਾ। ਕਰਨ ਤੇ ਸਹੀ, ਤੇਰੀ ਜਠਾਣੀ ਤੇ ਸੱਸ ਤੇਰੀ ਇਸ ਤਰ੍ਹਾਂ ਕਰਨ ਤੇ ਵੇਖੀਂ, ਉਹਨਾਂ ਦੀ ਗੋਤੀ ਵੱਢ ਕੇ ਆ ਜਾਣੀ, ਵੇਖੀਂ, ਕਰਨ ਤੈਨੂੰ ਤੰਗ ਕਰਨ ਤੇ ਸਹੀ।
ਆਪਣੀ ਵਾਰੀ ਤੁਹਾਨੂੰ ਹੁਣ ਗੁੱਸਾ ਲੱਗਾ ਨਾ?
ਗੁੱਸਾ? ਗੁੱਸਾ ਤੇ ਲੱਗਣਾ ਕਿਉਂਕਿ ਤੂੰ ਮੇਰੀ ਧੀ ਆ, ਉਹ ਤਾਂ ਬੇਗਾਨੀ ਆ। ਤੂੰ ਚੱਲ ਜਾ ਕੰਮ ਕਰ ਜਾ ਕੇ, ਕਿਤਨਾ ਗੱਲਾਂ ਕਰਨ ਡਈ ਆ। ਦੱਸ, ਇਹ ਵੀ ਭਾਬੀ ਦੀ ਲੱਗ ਪਈ ਬੋਲੀ ਬੋਲਣ। ਬਾਕੀ ਕਿਰਨ ਨੇ ਛੁੱਟੀ ਕਰ ਲਈ। ਰਾਤੀ ਕਿਰਨ ਮੇਰੇ ਕੋਲ ਬੈਠੀ ਸੀ, ਉਹਨੂੰ ਮੈਂ ਕਿਹਾ ਵੀ ਸੀ ਕਿ ਦਫ਼ਤਰ ਜਾਵੀਂ, ਇਹ ਕਿਉਂ ਨਹੀਂ ਗਈ? ਦੱਸ, ਜੇ ਦਫ਼ਤਰ ਜਾਊਗੀ ਤੇ ਪ੍ਰਮੋਸ਼ਨ ਇਹਦੀ ਹੋ ਗਈ ਆ, ਉੱਥੋਂ ਨੋਟ ਲੈ ਕੇ ਆਊਗੀ, ਹਰੇ ਹਰੇ, ਲਾਲ ਲਾਲ, ਹੈਂ। ਆ ਨੋਟ ਮੈਨੂੰ ਹੀ ਦਊਗੀ ਨਾ, ਇਹਨੂੰ ਤੇ ਨਹੀਂ ਨਾ ਦਊਗੀ। ਹੁਣ ਮੈਂ ਕਮਰੇ 'ਚ ਜਾਵਾਂ ਕਿ ਨਾ ਜਾਵਾਂ? ਬਸ ਆ ਕਿਰਨ ਨੇ ਆ ਸਵੇਰ ਦਾ ਕੰਮ ਫੜ ਕੇ ਨਾ ਗਲਤੀ ਕਰ ਲਈ ਆ। ਇਹ ਢੀਠ ਬਣ ਕੇ ਬੈਠੀ ਹੋਈ ਅੰਦਰ, ਢੀਠ ਹੈਗੀ ਆ। ਆ ਗੋਲਡੀ ਆਇਆ, ਗੋਲਡੀ ਆ ਗਿਆ। ਵੇ ਗੋਲਡੀ, ਗੋਲਡੀ, ਜਾ ਮੇਰੀ ਗੱਲ ਤੇ ਸੁਣ ਲਾ।
ਹਾਂਜੀ, ਦੱਸੋ।
ਕਿੱਥੇ ਗਿਆ ਸੀ?
ਛੱਡਣ ਗਿਆ ਉਹਨੂੰ ਪ੍ਰਧਾਨ ਨੂੰ।
ਅੱਛਾ, ਵੇ ਤੇਰਾ ਵੱਡਾ ਭਰਾ ਆ, ਕੀ ਪ੍ਰਧਾਨ ਪ੍ਰਧਾਨ ਕਰਨਾ ਰਹਿਣਾ ਤੂੰ?
ਉਹ ਚੱਲ ਸਾਡੀ ਆਪਸੀ ਆ, ਚੱਲਦੀ।
ਚਲੋ, ਤੁਹਾਡੇ ਭਰਾਵਾਂ ਭਰਾ ਆ। ਮੇਰੀ ਗੱਲ ਸੁਣ ਆ, ਤੈਨੂੰ ਪਤਾ ਕਿਰਨ ਦੀ ਪ੍ਰਮੋਸ਼ਨ ਹਜੇ ਕੱਲ੍ਹ ਪਰਸੋਂ ਹੋਈ ਆ। ਹਾਂ। ਤੇ ਅੱਜ ਆਫਿਸ ਤੋਂ ਛੁੱਟੀ ਲੈ ਕੇ ਬਹਿ ਗਈ, ਉਹ ਕਿਉਂ?
ਮੰਮੀ, ਭਾਬੀ ਠੀਕ ਨਹੀਂ ਨਾ ਹੈਗੀ ਤੇ ਬਾਅਦ ਚੋਂ ਘਰ ਕਿੰਨੇ ਕਰਨਾ? ਤੁਸੀਂ ਤੇ ਗਲਾਸ ਪਾਣੀ ਦਾ ਚੁੱਕ ਕੇ ਨਹੀਂ ਰਾਜੀ ਹੈਗੇ।
ਤੂੰ ਗਲਾਸ ਦੀ ਗੱਲ ਕਰਨ ਡਿਆ, ਮੈਂ ਤਾਂ ਸੂਈ ਵੀ ਨਹੀਂ ਚੁੱਕ ਕੇ ਰੱਖਣੀ।
ਤੇ ਫੇਰ?
ਗਲਾਸ ਦੀ ਬੜੀ ਦੂਰ ਦੀ ਗੱਲ ਈ।
ਆਹੋ, ਤੇ ਫਿਰ ਘਰ ਦਾ ਕੰਮ ਕਾਰ ਨਹੀਂ ਕਰਨਾ?
ਤੇ ਇਹਨੂੰ ਭੇਜ ਨਾ, ਇਹਨੂੰ ਕਹਿ ਜਾ ਹੁਣ ਇਹਨੂੰ ਛੱਡ ਕੇ ਆ ਜਾ ਕੇ। ਉਹ ਪਖੰਡ ਕਰਨ ਡਈ ਸਾਰੇ ਅੰਦਰ ਪਈ।
ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ। ਤੁਹਾਡੀ ਕੀ ਦੁਸ਼ਮਣੀ ਹੈ? ਤੁਸੀਂ ਉਹਨੂੰ ਆਪ ਵਿਆਹ ਕੇ ਲਿਆਂਦਾ ਵਾ, ਤੁਹਾਨੂੰ ਕੀ ਹੋਇਆ ਵਾ? ਤੁਸੀਂ ਉਹ ਤੇ ਭਾਬੀ ਦੇ ਦੁਆਲੇ ਹੀ ਰਹਿੰਦੇ ਜੇ। ਜਿਸ ਤਰ੍ਹਾਂ ਕਿਰਨ ਨਾਲ ਰਹਿੰਦੇ ਜੇ ਨਾ, ਉਸ ਤਰ੍ਹਾਂ ਹੀ ਉਹਦੇ ਨਾਲ ਰਿਹਾ ਕਰੋ।
ਲੈ, ਮੈਂ ਉਹਨੂੰ ਕਿਹੜਾ ਸਿਰ 'ਚ ਡਾਂਗ ਮਾਰ ਦੇਨੀ ਆ?
ਤੁਹਾਡਾ ਵੱਸ ਨਹੀਂ ਚੱਲਦਾ, ਨਹੀਂ ਤੇ ਤੁਸੀਂ ਕਸਰ ਇਹ ਵੀ ਨਾ ਛੱਡੋ।
ਤੂੰ ਮੇਰਾ ਪੁੱਤ ਆ, ਹੈਂ? ਤੂੰ ਆਪਣੀ ਮਾਂ ਨੂੰ ਹੀ ਗਲਤ ਕਹੀ ਜਾਂਦਾ।
ਤੇ ਜਿੱਥੇ ਮਾਂ ਗਲਤ ਆ, ਗਲਤ ਹੀ ਕਹਿਣਾ ਵਾ।
ਇਹ ਚੰਗੀ ਗੱਲ ਆ ਤੇਰੀ?
ਮੰਮੀ, ਦਰਾਣੀਆਂ ਜਠਾਣੀਆਂ 'ਚ ਨਾ ਲੜਾਈ ਪੈਂਦੀ ਆ, ਹੁੰਦੀ ਆ, ਤੇ ਉਹਨੂੰ ਸੱਸ ਨਿਬੇੜਦੀ ਆ। ਤੁਸੀਂ ਪਤਾ ਨਹੀਂ ਕਿਹੋ ਜਿਹਾ ਤੁਹਾਡਾ ਕੰਮ ਆ, ਤੁਸੀਂ ਖੁਦ ਲੜਾਈ ਪੈਦਾ ਕਰਨ ਡਏ ਜੇ।
ਵੇ ਮੇਰੀ ਗੱਲ ਸੁਣ, ਤੇਰੇ ਕਹਿਣ ਦਾ ਮਤਲਬ ਹੈ ਮੈਂ ਦਰਾਣੀ ਜਠਾਣੀ 'ਚ ਮੈਂ ਲੜਾਈਆਂ ਪਾਨੀ ਆ?
ਬਿਲਕੁਲ, ਇਸ ਤਰ੍ਹਾਂ ਹੀ ਆ।
ਤੂੰ ਵੈਸੇ ਜਿੰਨਾ ਨਿੱਕਾ ਨਾ, ਓਨਾ ਹੀ ਤਿੱਖਾ, ਤੈਨੂੰ ਮੈਂ ਦੱਸਾਂ। ਤੇਰੇ ਨਾਲ ਤਾਂ ਹੈਪੀ ਚੰਗਾ, ਜਿਹੜਾ ਮੇਰੇ ਅੱਗੇ ਵਿਚਾਰਾ ਕੁਝ ਬੋਲਦਾ ਨਹੀਂ ਹੈਗਾ।
ਗੱਲ ਦੱਸਾਂ ਕੀ ਆ? ਕਹਾਵਤ ਨਹੀਂ ਸੁਣੀ ਕਿ ਸੱਚ ਚੁੱਭਦਾ ਵਾ? ਉਹੋ ਗੱਲ ਜੇ, ਤੁਹਾਨੂੰ ਵੀ ਸੱਚ ਚੁੱਭਦਾ ਵਾ। ਆਪਣੇ ਆਪ ਨੂੰ ਸਹੀ ਕਰੋ ਤੇ ਛੁੱਟੀ ਹੈ ਤੇ ਛੁੱਟੀ ਤੇ ਰਹਿਣ ਦੋ ਉਹਨੂੰ, ਘਰ ਕਰਨਾ ਵਾ ਜਾਂ ਤੁਸੀਂ ਜ਼ਿੰਮੇਵਾਰੀ ਚੁੱਕ ਲਓ ਕਿ ਸਾਰਾ ਕੰਮ ਘਰ ਦਾ ਤੁਸੀਂ ਕਰਨਾ, ਚਲੇ ਜਾਂਦੀ ਆ, ਛੱਡ ਆਉਣਾ ਮੈਂ ਉਹਨੂੰ।
ਇਹ ਕਮਾਲ ਦੀ ਗੱਲ ਆ, ਹੈਂ? ਕਿਸ ਤਰ੍ਹਾਂ ਦੀਆਂ ਗੱਲਾਂ ਫਾਲਤੂ ਕਰਦਾ, ਅਖੇ ਤੁਸੀਂ ਲੜਾਈ ਕਰਵਾਉਂਦੇ ਜੇ ਨੂੰਹਾਂ 'ਚ। ਵੱਡਾ ਆਇਆ ਪ੍ਰਧਾਨ। ਨਹੀਂ ਨਿਕਲ ਆ ਮੇਮ ਸਾਹਿਬ ਜੀ ਬਾਹਰ, ਬਥੇਰਾ ਟਾਈਮ ਹੋ ਗਿਆ ਏ। ਮਹਾਰਾਣੀ ਜੀ ਨਿਕਲ ਆਵੋ, ਆ ਜਾਓ, ਨਿਕਲ ਆਵੋ ਹੁਣ। 11:15 ਹੋ ਗਏ ਆ, ਹੈਂ? ਕੋਈ ਟਾਈਮ ਦਾ ਫਿਕਰ ਹੈਗਾ?
ਕੀ ਹੋਇਆ ਮੰਮੀ? ਆਂਦੀ ਪਈ ਆ।
ਮਹਾਰਾਜ ਪ੍ਰਧਾਨ ਜੀ, ਆ ਜਾਓ, ਆ ਜਾਓ, ਬੈਠੋ, ਬੈਠੋ, ਬੈਠੋ।
ਕੀ ਹੋ ਗਿਆ ਮੰਮੀ? ਆਂਦੀ ਪਈ ਆ। ਤੁਹਾਨੂੰ ਪਤਾ ਤਾਂ ਹੈਗਾ ਮੈਂ ਠੀਕ ਨਹੀਂ ਗੀ। ਹੌਲੀ ਹੌਲੀ ਉੱਠਿਆ ਗਿਆ।
ਤੂੰ ਠੀਕ ਨਹੀਂ ਹੈਗੀ?
ਤੇ ਲੈ, ਤੁਹਾਨੂੰ ਪਤਾ ਨਹੀਂ ਹੈਗਾ?
ਨਹੀਂ, ਮੈਨੂੰ ਤਾਂ ਨਹੀਂ ਪਤਾ। ਜੇ ਠੀਕ ਨਾ ਹੋਵੇ, ਇਹ ਤਾਂ ਮੈਚਿੰਗ ਕਾਂਟੇ ਪਾਏ ਆ, ਇਹ ਮੇਰੇ ਖਿਆਲ ਧੀ ਰਾਣੀ ਨੇ ਸੂਟ ਨਵਾਂ ਪਾਇਆ ਹੈ।
ਤੇ ਲੈ, ਉਹ ਮੰਮੀ, ਤੁਸੀਂ ਆਪੇ ਤੇ ਕਹਿੰਦੇ ਹੋ, ਚਾਹੇ ਜੋ ਮਰਜ਼ੀ ਹੋਵੇ, ਸਾਡੇ ਘਰ ਦਾ ਇਹ ਰਿਵਾਜ ਹੈਗਾ ਕਿ ਤਿਆਰ ਸ਼ਿਆਰ ਹੋ ਕੇ ਹੀ ਬਾਹਰ ਨਿਕਲਣਾ। ਹੁਣ ਮੈਂ ਜੇ ਸੂਟ ਚੱਜ ਦਾ ਪਾ ਹੀ ਲਿਆ ਤੇ ਫਿਰ ਕੀ ਹੋ ਗਿਆ?
ਨਹੀਂ, ਜੇ ਬੰਦਾ ਬਿਮਾਰ ਹੋਵੇ, ਪਹਿਲਾਂ ਤਿਆਰ ਹੁੰਦਾ? ਬਿਮਾਰ ਬੰਦੇ ਕੋਲ ਤਾਂ ਉੱਠਿਆ ਨਹੀਂ ਜਾਂਦਾ।
ਤੇ ਮੈਂ ਸੂਟ ਹੀ ਪਾਇਆ ਤੇ ਮਾੜੀ ਜਿਹੀ ਲਿਪਸਟਿਕ ਲਾਈ ਆ।
ਲਿਪਸਟਿਕ ਲਾਈ ਆ।
ਮੈਂ ਕਿਹੜਾ ਪਾਰਲਰ ਤੋਂ ਹੋ ਕੇ ਆਈ ਆ?
ਅਸਲ ਵਿੱਚ ਨਾ ਤੈਨੂੰ ਮਿਲਣ ਡਿਆ ਬਹਾਨਾ। ਕਿਰਨ ਦੀ ਮਾਂ ਉਦਣ ਕਹਿ ਕੇ ਗਈ ਸੀ ਕਿ ਪੁੱਤ, ਤੇਰਾ ਸਰੀਰ ਬੜਾ ਤਪਿਆ ਹੋਇਆ।
ਬਹਾਨਾ ਨਹੀਂ, ਮੈਂ ਤਾਂ ਉੱਠ ਕੇ ਆਈ ਆ ਕਿ ਇਹਨਾਂ ਦਾ ਨਾਸ਼ਤਾ, ਇਹਨਾਂ ਨੇ ਜਾਣਾ ਦੁਕਾਨ ਤੇ।
ਹਾਂ, ਆ 11:15 ਵਜੇ ਜਾਂਦਾ ਨਾ ਮੁੰਡਾ, 10 ਵਜੇ ਦੁਕਾਨ ਤੇ ਜਾਂਦਾ ਹੈ। ਤੂੰ ਤਾਂ ਰਮਾਨ ਨਾਲ ਸੁੱਤੀ ਆ। ਤੈਨੂੰ ਪਤਾ ਲੱਗਾ ਕਿ ਮੇਰੇ ਬੰਦੇ ਨੇ ਕੰਮ ਤੇ ਜਾਣਾ, ਮੈਂ ਉੱਠ ਕੇ ਵੇਲੇ ਨਾਲ ਭੇਜਾਂ। ਰਮਾਨ ਨਾਲ ਆ ਕੀ ਘੋੜੇ ਵੇਚ ਕੇ ਸੁੱਤੀ ਸੀ। ਆਇਆ ਤੇ ਫਿਰ ਕਿਰਨ ਨੇ ਨਾਸ਼ਤਾ ਬਣਾ ਕੇ ਦਿੱਤਾ ਉਹਨੂੰ। ਰਾਤੀ ਤੈਨੂੰ ਪਤਾ, ਜੋ ਸਿਰ ਬੰਨ੍ਹ ਕੇ ਪਈ, ਰਾਤੀ ਵੀ ਰੋਟੀ ਉਹਨੇ ਕੁੜੀ ਨੇ ਉਹਨੂੰ ਖਵਾਈ ਮੁੰਡੇ ਨੂੰ।
ਮੰਮੀ, ਮੈਂ ਦਵਾਈ ਖਾਧੀ ਸੀ, ਮੈਨੂੰ ਨੀਂਦ ਪੈ ਗਈ, ਪਤਾ ਹੀ ਨਹੀਂ ਲੱਗਾ।
ਤੇ ਜਾਣ ਬੁੱਝ ਕੇ ਕਿਹਾ ਹੁਣ ਆਪਣੇ ਘਰ ਵਾਲੇ ਨੂੰ ਕੋਈ ਦਵਾਈ ਉਹ ਲਿਆ ਕੇ ਦੇਵੀਂ ਜਿਹਦੇ ਚ ਨੀਂਦ ਦੀ ਗੋਲੀ ਹੋਵੇ।
ਆਹੋ, ਉਹ ਘਰ ਵਾਲਾ ਮੇਰੀਆਂ ਗੱਲਾਂ ਜਾਣ ਵਾਲਾ ਨਹੀਂ ਹੈਗਾ।
ਹਾਂ।
ਤੁਹਾਨੂੰ ਆਪਣੇ ਮੁੰਡੇ ਦਾ ਹਾਲੇ ਤੱਕ ਪਤਾ ਹੀ ਨਹੀਂ ਤੇ ਮੈਨੂੰ ਕੀ ਪੁੱਛਦੇ ਹੋ?
ਆਹੋ, ਮੈਂ ਤੂੰ ਬਿਲਕੁਲ ਇਹ ਗੱਲ ਸਹੀ ਕਹੀ ਆ।
ਨਾਲੇ ਹੁਣ ਚੱਲ ਗਏ ਨੇ, ਕਿਰਨ ਨੇ ਨਾਸ਼ਤਾ ਕਰਾਤਾ ਸੀ।
ਕਰਵਾਤਾ, ਭੇਜਤਾ ਹੈ। ਤੇ ਕੋਈ ਗੱਲ ਨਹੀਂ, ਹਜੇ 11:15 ਹੋਏ ਆ। ਜਾ ਮੇਰੀ ਧੀ, ਉਹ ਜਾ ਕੇ ਰਸੋਈ ਦਾ ਕੰਮ ਸਾਂਭ। ਨਾ ਅੱਜ ਪਾਇਲ ਗਈ ਉਹ ਸਕੂਲ ਤੇ ਨਾ ਕਿਰਨ ਗਈ ਉਹ ਦਫ਼ਤਰ, ਤੇ ਜਾ ਕੇ ਰਸੋਈ ਸਾਂਭ ਸਾਰੀ ਤੇ ਉਹਨੂੰ ਕਹਿ ਦਫ਼ਤਰ ਜਾਵੇ।
ਆ ਕਿਰਨ ਨੂੰ ਕਹਿਨੀ ਆ, ਪਰ ਫਿਰ ਕੀ ਆ ਮੰਮੀ, ਜੇ ਉਹਨੇ ਨਾਸ਼ਤਾ ਕਰਾ ਹੀ ਦਿੱਤਾ ਸੀ, ਉਹਦੇ 'ਚ ਤੇ ਕੋਈ ਗੱਲ ਨਹੀਂ ਹੈਗੀ। ਘਰ ਦੇ ਜੀ ਆ, ਰਲ ਮਿਲ ਕੇ ਕਦੀ ਉਹਨੇ ਕਰਾਤਾ, ਕਦੀ ਉਹਨੇ ਕਰਾਤਾ।
ਬਸ ਅਸਲੀ ਗੱਲ ਤਾਂ ਇਹ ਆ ਕਿ ਰਲ ਮਿਲ ਕੇ, ਕਿ ਤੂੰ ਚਾਹਨੀ ਆ ਕਿ ਸਵੇਰ ਦਾ ਕੰਮ ਉਹ ਫੜੇ। ਤੇ ਮੇਰੀ ਗੱਲ ਸੁਣ ਲਾ, ਉਹ ਕੁੜੀ ਕੰਮ ਕਰਦੀ ਆ, ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ। ਜਾ ਉੱਠ ਜਾ, ਕਿ ਹੁਣ ਮੇਰੇ ਸਰਾਣੇ ਬੈਠੀ ਰਹਿਣਾ ਈ?
ਚੱਲੀ ਆ ਮੰਮੀ, ਚੱਲੀ ਆ।
ਚੱਲੀ ਆ ਮੈਂ।
ਤੁਸੀਂ ਚਾਹ
ਗੋਲੀ ਵਾਂਗੂ ਚੱਲੀ।
ਤੁਸੀਂ ਚਾਹ ਪੀਣੀ ਆ ਨਾ ਮੰਮੀ? ਮੈਂ ਆਪਣੀ ਬਣਾ ਲੱਗੀ ਜੇ।
ਕਿਉਂ, ਮੇਰਾ ਮੂੰਹ ਸਿੱਤਾ ਕਿ ਚਾਹ ਮੈਨੂੰ ਲੰਘਦੀ ਨਹੀਂ?
ਓਹੋ, ਮੇਰਾ ਮਤਲਬ ਕਿ ਤੁਸੀਂ ਪੀ ਤੇ ਨਹੀਂ ਲਈ।
ਤੂੰ ਨਾ ਵੈਸੇ ਇੱਕ ਪੂਜਾ, ਮੈਨੂੰ ਤੇਰੀ ਗੱਲ ਦੀ ਪੁੱਤ ਸਮਝ ਨਹੀਂ ਆਂਦੀ ਹੈ। ਤੂੰ ਗੱਲਾਂ ਬੜੀਆਂ ਹੀ ਕਰਦੀ ਕਰੋੜ ਕਰੋੜ ਕੇ।
ਮੈਨੂੰ ਤੁਹਾਡੀ ਨਹੀਂ ਆਂਦੀ।
ਅੱਛਾ, ਤੈਨੂੰ ਤੇ ਮੇਰੀ ਆਣੀ ਨਹੀਂ।
ਚਾਹ ਪੀਣੀ ਹੈ ਕਿ ਨਹੀਂ? ਹਾਂਜੀ ਜਾਂ ਨਾ ਜੀ ਦਾ ਮੈਨੂੰ ਦੱਸ ਦਿਓ।
ਕਿਉਂ, ਤੂੰ ਮੇਰੀ ਅਫਸਰ ਲੱਗੀ ਆ ਕਿ ਮੇਰੀ ਜਠਾਣੀ ਆ ਕਿ ਮੇਰੀ ਸੱਸ ਆ?
ਵੇਖਿਆ ਨਾ, ਹੁਣ ਤੁਸੀਂ ਗੱਲਾਂ ਤੇ ਵਧਾਈ ਜਾਣੀਆਂ ਨਾ ਕਿ ਮੈਂ ਲੜ ਲਵਾਂ ਕਿਸੇ ਤਰੀਕੇ।
ਹਾਂ, ਤੈਨੂੰ ਮੇਰੇ ਸ਼ਕਲ ਤੇ ਲੜਾਕੀ ਲਿਖਿਆ ਕਿ ਮੈਂ ਲੜਦੀ ਆ?
ਪਤਾ ਨਹੀਂ, ਉਹ ਆਂਟੀ ਕਹਿੰਦੇ ਹੀ ਪਏ ਸੀ ਨਾਲ ਦੇ।
ਕੀ?
ਤੇਰੀ ਸੱਸ ਬੜਾ ਬੋਲਦੀ ਹੈ।
ਕੌਣ ਕਹਿੰਦੀ ਸੀ?
ਨਾਲ ਦੀ ਕਹਿੰਦੀ ਸੀ।
ਨਾ, ਤੂੰ ਚਾਹ ਪੀ, ਮੈਂ ਪੁੱਛ ਕੇ ਆਈ ਜਰਾ ਨਾਲ ਦੀ ਨੂੰ, ਉਹਦੀ ਹਿੰਮਤ। ਉਹਨੇ ਕਿਹਾ ਸੀ ਨਾਲ ਦੀ ਗੁਆਂਢਣ ਨੇ?
ਹਾਂ, ਹਾਂ।
ਰਾਜ ਨੇ ਕਿਹਾ ਸੀ ਕਿ
ਚਾਹ ਪੀ ਕੇ ਜਾਓ, ਚਾਹ ਪੀ ਕੇ।
ਰਾਜ ਨੇ ਕਿਹਾ ਸੀ ਕਿ ਸਿਮਰਨ ਨੇ ਕਿਹਾ ਸੀ?
ਸਿਮਰਨ ਨੇ।
ਉਹਦੀ ਜੁਰਤ ਕਿਸ ਤਰ੍ਹਾਂ ਪਈ? ਮੈਂ ਹੁਣੇ ਉਹਨੂੰ ਪੁੱਛ ਕੇ ਆਨੀ, ਉਹ ਹੁੰਦੀ ਕੌਣ ਮੈਨੂੰ ਕਹਿਣ ਵਾਲੀ ਲੜਾਕੀ। ਨੀ ਸਿਮਰਨ, ਨਿਕਲ ਬਾਹਰ।
ਮੈਨੂੰ ਲੱਗਦਾ ਦੀਦੀ ਉੱਠ ਗਏ ਆ ਤੇ ਮੰਮੀ ਵੀ ਨਾ ਜਦੋਂ ਮਰਜ਼ੀ ਜਿੱਥੇ ਮਰਜ਼ੀ ਸ਼ੁਰੂ ਹੋ ਜਾਂਦੇ ਆ। ਕੋਈ ਹਾਲ ਨਹੀਂ ਮੰਮੀ ਦਾ। ਚੱਲ ਮੈਂ ਨਾ ਪਾਣੀ ਪਾ ਦੇਵਾਂ ਪੱਤੀ ਵਾਲਾ, ਫਿਰ ਆਪੇ ਕੱਢਦੀ ਰਹੂਗੀ। ਚਾਹ ਨਹੀਂ, ਨਿਊਟਰੀ। ਇਹ ਨਾ ਮੈਂ ਆਪਣੇ ਤਰੀਕੇ ਨਾਲ ਬਣਾਈ ਆ, ਜਿਵੇਂ ਮੈਂ ਆਪਣੇ ਪੇਕੇ ਬਣਾਉਂਦੀ ਹੁੰਦੀ ਸੀ ਨਾ। ਜਦੋਂ ਖਾਣਗੇ ਨਾ ਸਾਰੇ, ਸਾਰਿਆਂ ਨੂੰ ਮੈਨੂੰ ਪਤਾ ਬੜੀ ਸਵਾਦ ਲੱਗਣੀ। ਚਲੋ, ਇਹ ਥੋੜੀ ਦੇਰ ਕੱਢਦੀ ਰਹੂਗੀ ਤੇ ਮੈਂ ਵੇਖ ਕੇ ਆਵਾਂ ਕੀ ਚੱਲਣ ਦਿਆ, ਤੇ ਚਾਹ ਮੈਂ ਨਾਲ ਹੀ ਲੈ ਜਾਂਦੀ ਹਾਂ। ਲੈ, ਦੀਦੀ ਇੱਥੇ ਹੀ ਆ ਗਏ।
ਕਿਰਨ।
ਹਾਂਜੀ।
ਆ ਇਹ ਕੀ ਕਰਦੀ ਪਈ ਹੈ?
ਤੁਸੀਂ ਠੀਕ ਜੇ ਹੁਣ?
ਹਾਂ, ਮੈਂ ਠੀਕ ਆ ਹੁਣ। ਮੇਰੀ ਤੇ ਜਾਗ ਹੀ ਲੇਟ ਖੁੱਲੀ ਆ ਤੇ ਮੈਂ ਚਾਹ ਬਣਾਉਣ ਆਈ ਸੀ।
ਆ ਜਾਓ, ਬਹਿ ਜਾਓ। ਉਹ ਚਾਹ ਬਣਾਉਣ ਦੀ ਲੋੜ ਨਹੀਂ, ਇੱਥੇ ਬੈਠੋ ਤੇ ਸਹੀ।
ਹਾਂ, ਦੱਸ ਕੀ ਹੋਇਆ? ਤੇ ਨਾਲੇ ਤੂੰ ਕਿਉਂ ਲੱਗੀ ਹੋਈ ਹੈ ਚਾਹ ਬਣਾਉਣ?
ਚਾਹ ਮੈਂ ਬਣਾ ਲਈ ਆ ਤੇ ਨਾਲੇ ਮੈਂ ਨਾ ਨਿਊਟਰੀ ਦੀ ਸਬਜ਼ੀ ਬਣਾ ਲਈ ਹੋਈ ਆ, ਤੇ ਉਹ ਜਿਹੜੀ ਮੈਂ ਬਣਾਉਂਦੀ ਹੁੰਦੀ ਸੀ ਨਾ ਚਾਹ ਦਾ ਪਾਣੀ ਪਾ ਕੇ ਪੱਤੀ ਵਾਲਾ, ਬਲੈਕ ਕਲਰ ਦੀ, ਮੈਨੂੰ ਪਤਾ ਤੁਹਾਨੂੰ ਬੜੀ ਸਵਾਦ ਲੱਗਦੀ, ਤੇ ਉਹ ਮੈਂ ਬਣਾ ਲਈ ਆ।
ਹਾਂ।
ਤੇ ਚਾਹ ਤੁਸੀਂ ਪੀ ਲਓ, ਭਾਜੀ ਨੂੰ ਵੀ ਮੈਂ ਭੇਜ ਦਿੱਤਾ ਹੋਇਆ ਵਾ।
ਚੱਲ ਇਹ ਤੇ ਬੜਾ ਵਧੀਆ ਕੀਤਾ, ਤੇ ਤੂੰ ਇੰਨਾ ਕੰਮ ਕਿਉਂ ਕਰਦੀ ਪਈ ਹੈ? ਮੈਂ ਹੁਣ ਕਰ ਹੀ ਲੈਣਾ ਸੀ।
ਉਹ ਕੋਈ ਗੱਲ ਨਹੀਂ, ਤੁਸੀਂ ਠੀਕ ਨਹੀਂ ਹੈਗੇ, ਮੈਂ ਕਿਹਾ ਚੱਲ ਥੋੜਾ ਮੈਂ ਵੀ ਤੁਹਾਡੀ ਹੈਲਪ ਕਰ ਦੇਵਾਂ, ਮੈਂ ਕਿਹੜਾ ਅੱਗੇ ਇੰਨਾ ਕੰਮ ਕਰਦੀ ਆ।
ਚੱਲ ਨਾਲੇ ਹੁਣ ਜੇ ਤੂੰ ਨਹੀਂ ਤੇਰਾ ਟਾਈਮ ਹੈਗਾ ਤੇ ਤੂੰ ਆਫਿਸ ਚੱਲ ਜਾ।
ਆਫਿਸ?
ਹਾਂ।
ਨਹੀਂ ਨਹੀਂ, ਮੈਂ ਸੋਚਣੀ ਆ ਮੈਂ ਛੁੱਟੀ ਕਰ ਹੀ ਲੈਣੀ ਆ। ਫੋਨ ਆਉਂਦੇ ਹੀ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਨਹੀਂ ਅੱਜ ਆ ਸਕਦੀ, ਮੈਨੂੰ ਅਰਜੈਂਟ ਕੰਮ ਹੈਗਾ ਵਾ।
ਚੱਲ ਠੀਕ ਹੈ।
ਤੇ
ਕਿਰਨ, ਤੂੰ ਮੇਰੇ ਕਰਕੇ ਛੁੱਟੀ ਲਈ ਹੈ?
ਹਾਂਜੀ ਹਾਂਜੀ, ਤੁਹਾਡੇ ਕਰਕੇ ਛੁੱਟੀ ਲਈ ਆ। ਮੈਨੂੰ ਪਤਾ ਲੱਗ ਗਿਆ ਹੈਗਾ, ਰਾਤੀ ਵੀ ਤੁਸੀਂ ਇਤਨਾ ਹੀ ਸੋ ਗਏ।
ਹਾਂ, ਮੈਨੂੰ ਪਤਾ ਨਹੀਂ ਲੱਗਾ, ਇੰਨਾ ਬੁਰਾ ਹਾਲ ਸੀ ਮੇਰਾ।
ਤੇ ਹਾਂਜੀ, ਤੇ ਮੈਂ ਭਾਜੀ ਨੂੰ ਕਹਿ ਦਿੱਤਾ ਸੀ ਮੈਡੀਸਨ ਦਾ, ਤੇ ਸਵੇਰੇ ਉਹ ਰੱਖ ਕੇ ਗਏ। ਤੁਸੀਂ ਮੈਨੂੰ ਪਤਾ ਸੀ ਤੁਸੀਂ ਤਿਆਰ ਤਿਉਰ ਹੋ ਕੇ ਹੀ ਬਾਹਰ ਆਣਾ ਵਾ, ਤਾਂ ਹੀ ਮੈਂ ਚਾਹ ਦੇ ਦਿੱਤੀ। ਤੁਸੀਂ ਚਾਹ ਪੀ ਕੇ ਨਾ ਮੈਡੀਸਨ ਖਾ ਲਓ।
ਚੱਲ ਕਿਰਨ, thank you, ਤੂੰ ਮੇਰੇ ਬਾਰੇ ਵੀ ਸੋਚਿਆ ਇੰਨਾ, ਬਹੁਤ ਵਧੀਆ ਲੱਗਾ। ਪਰ ਵੇਖ ਲੈ, ਤੇਰਾ ਕੋਈ ਨੁਕਸਾਨ ਨਾ ਹੋਵੇ ਆਫਿਸ ਵਿੱਚ।
ਉਹ ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੁੰਦਾ, ਨਾਲ thank you ਦੀ ਕਿਹੜੀ ਗੱਲ ਆ।
ਨਾਲੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਵੇ, ਆਪਾਂ ਇੱਕ ਦੂਜੇ ਦਾ ਨਹੀਂ ਸਾਥ ਦੇਣਾ ਤੇ ਹੋਰ ਬਾਹਰੋਂ ਆ ਕੇ ਥੋੜੀ ਕਿਸੇ ਨੇ ਦੇਣਾ।
ਉਹੀ ਤੇ, ਦਰਾਣੀ ਜਠਾਣੀਆਂ ਤੇ ਭੈਣਾਂ ਵਰਗੀਆਂ ਹੁੰਦੀਆਂ।
ਹਾਂ, ਤੇ ਹੋਰ ਕੀ।
ਤੇ ਮੰਮੀ ਕੀ ਬੋਲਣ ਦੇ ਸੀ? ਕਿੱਥੇ ਗਏ ਮੰਮੀ?
ਉਹ ਨਾ ਐਵੇਂ ਹੀ ਲੜਨ ਚੱਲ ਗਈ ਉਹ ਸਿਮਰਨ ਆਂਟੀ ਨਾਲ। ਉਹ ਮੈਂ ਮਾੜਾ ਜਿਹਾ ਕਹਿ ਤਾ ਕਿ ਉਹ ਕਹਿੰਦੀ ਪਈ ਸੀ ਤੇਰੀ ਸੱਸ ਬੜੀ ਲੜਾਕੀ ਆ। ਆ ਵੇਖੀ ਹੁਣ ਉਹਨਾਂ ਨਾਲ ਲੜਨ ਚੱਲ ਜਾਣਾ ਈ। ਆ ਕੇ ਵੇਖੀ ਹੁਣ ਮੰਮੀ ਨੇ ਪਹਿਲੇ ਸਾਰੀਆਂ ਕਹਾਣੀਆਂ ਸੁਣਾਉਣੀਆਂ ਈ, ਫੇਰ ਚਾਹ ਵੀ। ਮੈਨੂੰ ਤੇ ਕਹਿੰਦੇ ਸੀ ਚਾਹ ਮੇਰੀ ਵੀ ਬਣਾ ਦੀ, ਤੇ ਚਾਹ ਤੋਂ ਗੱਲ ਹੋ ਗਈ। ਮੈਂ ਕਿਹਾ ਤੁਸੀਂ ਸਿੱਧੀ ਤਰ੍ਹਾਂ ਦੱਸੋ ਪੀਣੀ ਕਿ ਨਹੀਂ ਪੀਣੀ। ਉਹ ਵਾਧੂ ਬੋਲਣ ਲੱਗ ਪਏ ਤੇ ਮੈਂ ਕਹਿ ਤਾ ਆਂਟੀਆਂ ਵੀ ਏਦਾਂ ਕਹਿੰਦੀ ਏ।
ਅੱਛਾ, ਤੇ ਵੈਸੇ ਗੱਲ ਤੇ ਆਂਟੀ ਸਹੀ ਨਹੀਂ ਕਹਿੰਦੀ।
ਤੇ ਹੋਰ ਕੀ ਆ, ਵੇਖ ਲਾ ਹੁਣ ਮੈਂ ਬਾਹਰ ਆਈ ਆ ਤੇ ਤੈਨੂੰ ਆਵਾਜ਼ਾਂ ਆਉਂਦੀਆਂ ਹੋਣੀਆਂ, ਐਵੇਂ ਸ਼ੁਰੂ ਹੋ ਗਏ। ਬੰਦਾ ਪੁੱਛੇ ਕਿ ਤੇਰੀ ਤਬੀਅਤ ਦਾ ਕੀ ਹਾਲ ਹੈ, ਉਹ ਸਗੋਂ ਹੀ ਸਿਰ ਪੀੜ ਲਾ ਦਿੰਦੇ ਈ।
ਉਹ ਮੰਮੀ ਨੇ ਤਬੀਅਤ ਸਵਾ ਪਤਾ ਕਰਨੀ, ਉਹ ਮੰਮੀ ਨੇ ਤੇ ਆਪਣਾ ਹੀ ਲਾ ਲੈਣਾ। ਚਲੋ ਤੁਸੀਂ ਤੇ ਚਾਹ ਪੀਓ, ਇਹਨਾਂ ਦਾ ਤੇ ਚੱਲਦਾ ਹੀ ਰਹਿਣਾ ਵਾ।
ਹਾਂ, ਉਹ ਲੱਗਦਾ ਮੰਮੀ ਆ ਗਈ। ਚਲ ਆ ਵੇਖੀ ਕਿਰਨ, ਮੰਮੀ ਆ ਗਈ।
ਮੰਮੀ, ਲੜਾਕੀ ਵਾਲੀ ਗੱਲ ਤੇ ਸਹੀ ਸੀ ਨਾ।
ਕਿਰਨ, ਚਾਹ ਬੜੀ ਸਵਾਦ ਸੀ। ਚਲ ਆ ਜਾ, ਮੰਮੀ ਆ ਗਈ, ਆਪਾਂ ਨਾ ਇੱਥੇ ਹੀ ਬਹਿਨੇ ਆ। ਮੰਮੀ ਨੇ ਆ ਕੇ ਇੱਥੇ ਹੀ ਤੇ ਬਹਿਣਾ, ਵੇਖੀ। ਇੱਥੇ ਹੀ ਗੱਲਾਂ ਸੁਣਾਉਣ ਲੱਗ ਪੈਣੀਆਂ ਈ, ਵੇਖੀ।
ਸਹੀ ਕਿਹਾ।
ਹਾਂ, ਵੇਖੀ।
ਮੰਮੀ ਦੀ ਤੇ ਆਦਤ ਹੈਗੀ ਆ।
ਮੰਮੀ ਨੇ ਵੇਖੀ ਇੱਕ ਦੀਆਂ ਚਾਰ ਆਪਣੇ ਕੋਲੋਂ ਬਣਾ ਲੈਣੀਆਂ ਈ ਤੇ ਵੇਖੀ ਨਾ ਉਹਦਾ ਲਾਈ।
ਹੁਣ ਕੀ ਪਤਾ ਗਵਾਂਢਣ ਨੂੰ ਕੀ ਕਹਿ ਕੇ ਆਏ।
ਵੇਖੀ ਮਜ਼ਾ ਬੜਾ ਆਣਾ ਈ।
ਕਿੱਡੀਆਂ ਮੈਨੂੰ ਇਹਨਾਂ ਨੇ ਸਮਝੀ ਆਈ ਪਾਗਲ।
ਹਾਂ। ਕੀ ਹੋਇਆ ਮੰਮੀ?
ਹਾਂ, ਵਧੀਆ ਬਣੀ ਸੀ ਨਾ, ਕਿੰਨਾ ਮਜ਼ਾ ਆਉਂਦਿਆ ਸੀਗਾ।
ਤੁਸੀਂ
ਹਾਂਜੀ।
ਆ ਗਈ ਮੰਮੀ, ਉਹਨਾਂ ਕਹਿਣਾ ਇਕੱਠੀਆਂ ਹੋਈਆਂ।
ਇਹ ਸੜ ਗਈ ਸ਼ਕਲ। ਮੰਮੀ, ਆ ਗਏ ਤੁਸੀਂ? ਕਿੱਥੇ ਗਏ ਸੀ?
ਆ ਗਏ ਮੰਮੀ, ਤੁਸੀਂ ਤੇ ਉਹ ਸਿਮਰਨ ਘਰ ਗਏ ਸੀ।
ਕੀ ਹੋਇਆ ਮੰਮੀ, ਇੰਨੇ ਸ਼ੌਕਡ ਜੇ ਕਿਉਂ ਲੱਗਣ ਦੇ ਜੇ?
ਨਹੀਂ ਨਹੀਂ, ਤੁਸੀਂ ਦੋਵੇਂ ਇਕੱਠੀਆਂ ਬੈਠੀਆਂ ਜੇ ਨਾ।
ਅੱਛਾ ਅੱਛਾ, ਮੈਂ ਨਾ ਚਾਹ ਲੈ ਕੇ ਆਈ ਸੀ ਇਹਨਾਂ ਵਾਸਤੇ।
ਮੰਮੀ ਚਾਹ ਪੀ ਕੇ ਹਟੇ ਨਾ ਤੇ ਫਿਰ ਉਹ 2 ਮਿੰਟ ਬਹਿ ਹੀ ਗਏ।
ਅੱਛਾ, ਮੇਰੀ ਗੱਲ ਸੁਣਨੀ, ਤੂੰ ਤਾਂ ਮੈਨੂੰ ਕਹਿਣ ਡਈ ਸੀ ਕਿ ਨਾਲ ਦੀ ਸਿਮਰਨ ਕਹਿੰਦੀ ਹੈਗੀ ਆ ਕਿ ਤੇਰੀ ਸੱਸ ਬੜੀ ਚਲਾਕ ਆ। ਮੈਂ ਤਾਂ ਉਹਦੇ ਨਾਲ ਲੜਨ ਗਈ, ਅੱਗੋਂ ਕਹਿੰਦੀ, "ਭੈਣਾ, ਤੇਰੀ ਨੂੰਹ ਨੂੰ ਤਾਂ 15 ਦਿਨ ਹੋ ਗਏ ਮੇਰੇ ਮੱਥੇ ਨਹੀਂ ਲੱਗੀ।" ਤੂੰ ਕਿਹੜੀ ਸਿਮਰਨ ਦੀ ਗੱਲ ਕਰਨ ਡਈ ਸੀ? ਆਉਣ ਲੱਗੀ ਉਹ ਵੀ ਹੁਣੇ।
ਅੱਛਾ, ਨਾਲ ਦੀ ਸਿਮਰਨ ਵੱਲ ਚੱਲ ਗਏ ਸੀ?
ਆਹੋ।
ਉਹ ਮੇਰੇ ਮੂੰਹ ਚੋਂ ਵੀ ਮੰਮੀ ਗਲਤ ਨਿਕਲ ਗਿਆ। ਉਹ 6 ਨੰਬਰ ਵਾਲੀ ਸਿਮਰਨ।
6 ਨੰਬਰ ਵਾਲੀ ਕਿਹੜੀ ਸਿਮਰਨ?
ਹਾਂ, 6 ਨੰਬਰ ਹੈਗੀ ਨੀ।
6 ਨੰਬਰ ਵਾਲੀ।
6 ਨੰਬਰ ਅੱਗੇ ਕਰਕੇ ਹੈਗੀ ਤੇ ਆ, ਯਾਦ ਭੁੱਲ ਗਿਆ ਤੁਹਾਨੂੰ? ਹੈਗੀ ਨਾ 6 ਨੰਬਰ ਵਾਲੀ।
ਹਾਂ, ਕਿਰਨ।
ਯਾਰ, ਉਹ 6 ਨੰਬਰ ਗਲੀ ਦੇ ਵਿੱਚ।
ਨਾਲੇ ਤੁਸੀਂ ਇਹਦੇ ਘਰ ਚੱਲ ਗਏ ਹੋ, ਮੈਨੂੰ ਭੁਲੇਖਾ ਲੱਗ ਗਿਆ। ਹੁਣ ਉਹਨੇ ਵੀ ਸਾਰੀ ਗਲੀ 'ਚ ਰੌਲਾ ਪਾ ਦੇਣਾ ਜੇ।
ਕਿ ਤੁਸੀਂ ਲੜਾਕੇ ਜੇ।
ਹਾਂ।
ਅੱਛਾ, ਚੱਲ ਛੱਡ, ਜਿਹੜੀ ਮਰਜ਼ੀ ਸਿਮਰਨ ਹੋਵੇ।
ਹਾਂ।
ਅੱਜ ਆ ਉੱਠ ਕੇ ਮੈਨੂੰ ਇੱਕ ਪਾਣੀ ਦਾ ਗਲਾਸ ਲਿਆ ਕੇ ਦੇ।
ਤੇ ਹੁਣ ਉਹਨੂੰ ਨਹੀਂ ਪੁੱਛਣ ਜਾਣਾ ਜੇ?
ਉਹਨੂੰ ਕੋਈ ਨਹੀਂ, ਪੁੱਛ ਆਵਾਂਗੀ। ਪਹਿਲਾਂ ਹਜੇ ਮੈਨੂੰ ਕੋਈ ਕੰਮ ਹੈ ਜ਼ਰੂਰੀ, ਜਾ ਜਰਾ।
ਮੈਂ ਲਿਆ ਦਾਂ?
ਲਿਆ ਦੇ ਕਿਰਨ ਪਾਣੀ।
ਨਹੀਂ ਨਹੀਂ ਕਿਰਨ ਨਹੀਂ, ਪੁੱਤ, ਅੱਜ ਤੇਰੇ ਹੱਥ ਦੀ ਨਾ ਮੈਂ ਧੀਏ ਸਵੇਰ ਦੀ ਚਾਹ ਪੀਤੀ ਆ, ਨਾ ਮੈਂ ਪਾਣੀ ਪੀਤਾ ਹੈ, ਨਾ ਮੈਂ ਰੋਟੀ ਖਾਧੀ ਆ। ਇੰਜ ਕਰ ਮੇਰੀ ਧੀ, ਜਾ ਤੂੰ ਲੈ ਕੇ ਆ ਜਾ ਕੇ ਪਾਣੀ।
ਲਿਆ ਦੇਣੀ ਮੰਮੀ ਪਾਣੀ।
ਹਾਂ, ਜਾ ਲੈ ਕੇ ਆ।
ਪਾਣੀ ਤੇ ਉਹੋ ਹੀ ਆ ਜਿਹੜਾ ਸਰਕਾਰ ਦਿੰਦੀ ਆ, ਮੈਂ ਕੋਈ ਜ਼ਿਆਦਾ ਮਿੱਠਾ ਘੋਲ ਦੇਣਾ?
ਨਾ ਪੁੱਤ, ਪਾਣੀ ਤੇ ਉਹੋ ਹੀ ਆ, ਪਰ ਇਹ ਤੇਰੇ ਕੂਲੇ ਕੂਲੇ ਜਿਹੜੇ ਹੱਥ ਆ ਨਾ, ਇਹ ਉਹਨਾਂ ਦਾ ਸਵਾਦ ਆ। ਜਾ ਲਿਆ ਕੇ ਦੇ ਮੇਰੀ ਧੀ।
ਲਿਆ ਦੇਣੀ, ਲਿਆ ਦੇਣੀ।
ਮੈਂ ਜਾਣਦੀ ਆ, ਅੜ ਤੂੰ ਇੱਥੇ ਬੈਠੀ ਹੈ ਨਾ, ਆ ਬੜੀ ਚਾਸ਼ਨੀ ਜਿਹੀ ਘੋਲਣ ਡਈ ਕਿਰਨ ਦੇ ਨਾਲ। ਆ ਤੇਰੀ ਤਾਂ ਪਿਓ ਦੀ ਧੀਏ ਚਾਸ਼ਨੀ ਮੈਂ ਹੁਣੇ ਕੱਢਦੀ ਆ।
ਮੰਮੀ, ਕੀ ਬੋਲਣ ਦੇ ਜੇ?